ਤਾਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਮਹਾਦੀਆਂ ਵਿਖੇ ਗ੍ਰਾਮ ਪੰਚਾਇਤ ਦੇ ਵੱਲੋਂ ਆਮ ਇਜਲਾਸ ਸੱਦਿਆ ਗਿਆ, ਜਿਸ ਦੇ ਵਿੱਚ ਪਿੰਡ ਦੀ ਬਿਹਤਰੀ ਦੇ ਲਈ ਵੱਡੇ ਮਤੇ ਪਾਸ ਕੀਤੇ ਗਏ ਨੇ। ਤਾਂ ਪਿੰਡ ਦੇ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਮਦਦ ਕਰਦੇ ਹੋਏ ਵੱਡਾ ਫੈਸਲਾ ਲੈਂਦਿਆਂ ਆਈਏਐਸ ਤੇ ਪੀਸੀਐਸ ਦੀ ਪੜ੍ਹਾਈ ਕਰਨ ਵਾਲੇ ਬੱਚਿਆਂ ਨੂੰ ਅਫਸਰ ਬਣਾਉਣ ਦੇ ਲਈ ਪੰਚਾਇਤ ਵੱਲੋਂ ਸਾਰਾ ਖਰਚਾ ਕਰਨ ਦਾ ਮਤਾ ਪਾਸ ਕੀਤਾ ਹੈ। ਇਸ ਸੰਬੰਧੀ ਪੰਜਾਬ ਸਕੱਤਰ ਖੁਸ਼ਵਿੰਦਰ ਸਿੰਘ ਅਤੇ ਸਰਪੰਚ ਕੁਲਦੀਪ ਸਿੰਘ ਨੇ ਦੱਸਿਆ ਕਿ ਸਾਡੇ ਬੱਚੇ ਰੁਜ਼ਗਾਰ ਦੀ ਤਲਾਸ਼ ਦੇ ਲਈ ਵਿਦੇਸ਼ਾਂ ਵੱਲ ਤੁਰ ਜਾਂਦੇ ਨੇ, ਜਿਨ੍ਹਾਂ ਨੂੰ ਮੁੜ ਵਾਪਸ ਆਪਣੇ ਸੂਬੇ ਦੇ ਵਿੱਚ ਰਹਿ ਕੇ ਸੂਬੇ ਦੀ ਤਰੱਕੀ ਅਤੇ ਸੇਵਾ ਕਰਨ ਦੇ ਲਈ ਕੰਮ ਕਰਨਾ ਚਾਹੀਦਾ ਹੈ। ਉਹਨਾਂ ਕਿਹਾ ਕਿ ਇਸੇ ਸੋਚ ਨੂੰ ਲੈ ਕੇ ਗ੍ਰਾਮ ਪੰਚਾਇਤ ਦੇ ਵੱਲੋਂ ਪਿੰਡ ਦੇ ਜਿਹੜੇ ਬੱਚੇ ਪੜ੍ਹਾਈ ਵਿੱਚ ਹੁਸ਼ਿਆਰ ਨੇ ਤੇ ਆਈਏਐਸ ਤੇ ਪੀਸੀਐਸ ਦੀ ਪੜ੍ਹਾਈ ਕਰਨਾ ਚਾਹੁੰਦੇ ਨੇ, ਪਰ ਉਹਨਾਂ ਦੇ ਪਰਿਵਾਰ ਪੜ੍ਹਾਈ ਦਾ ਖਰਚਾ ਚੱਕਣ ਦੇ ਵਿੱਚ ਅਸਮਰਥ ਹੈ, ਤਾਂ ਉਹਨਾਂ ਬੱਚਿਆਂ ਨੂੰ ਆਈਏਐਸ ਅਤੇ ਪੀਸੀਐਸ ਦੀ ਪੜ੍ਹਾਈ ਕਰਵਾਉਣ ਦਾ ਬੀੜਾ ਹੁਣ ਪੰਚਾਇਤ ਵੱਲੋਂ ਚੁੱਕਿਆ ਜਾਵੇਗਾ।
ਪਿੰਡ ਦੇ ਪ੍ਰੋਗਰਾਮ।
ਹਾਂਜੀ, ਅੱਜ ਗ੍ਰਾਮ ਸਭਾ ਦਾ ਪੰਚਾਇਤ ਵੱਲੋਂ ਇਜਲਾਸ ਬੁਲਾਇਆ ਜੀ ਗਿਆ ਸੀ। ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਫੈਸਲਾ ਲਿਆ ਜੀ, ਪੰਚਾਇਤ ਨੇ ਮਤਾ ਪਾਸ ਕੀਤਾ ਕਿ ਆਈਏਐਸ ਤੇ ਪੀਸੀਐਸ ਦੇ ਜਿਹੜੇ ਬੱਚੇ ਨੇ ਪਿੰਡ ਦੇ ਵਿੱਚ ਕੋਈ ਕੋਚਿੰਗ ਸੈਂਟਰ ਦੇ ਵਿੱਚ ਜਿਹੜੇ ਤਿਆਰੀ ਕਰਨਗੇ, ਉਹਦਾ ਜਿਹੜਾ ਖਰਚਾ ਹੈ ਉਹ ਪੰਚਾਇਤ ਵੱਲੋਂ ਕੀਤਾ ਜਾਊਗਾ ਜੀ। ਦੂਜਾ ਜੀ, ਪਿੰਡ ਵਿੱਚ ਲਾਇਬ੍ਰੇਰੀ ਹੈ ਜਿਹੜੀ ਉਹ ਬਣਾਉਣੀ ਅਸੀਂ ਨੇ, ਤੇ ਸਾਡੇ ਡਿਸਪੈਂਸਰੀ ਦਾ ਬਿਲਡਿੰਗ ਦਾ ਕੰਮ ਚੱਲ ਰਿਹਾ, ਉਹ ਅਸੀਂ ਪੂਰਾ ਕਰਨਾ, ਤਾਂ ਕਿ ਜਿਹੜੇ ਪਿੰਡ ਦੇ ਵਸਨੀਕ ਨੇ ਜਿਹੜੇ ਉਹਨਾਂ ਨੂੰ ਬਾਹਰ ਨਾ ਇਲਾਜ ਵਾਸਤੇ ਜਾਣਾ ਪਿਆ, ਸਾਡੇ ਪਿੰਡ ਦੇ ਵਿੱਚ ਡਾਕਟਰ ਆਉਂਦੇ ਨੇ ਜੀ, ਤੇ ਉਹਨੂੰ ਵਧੀਆ ਅਸੀਂ ਡਿਸਪੈਂਸਰੀ ਚੰਗੀ।
ਸਰਦਾਰ ਕੁਲਦੀਪ ਸਿੰਘ ਜੀ। ਤਾਂ ਜੀ ਪਹਿਲਾ ਮਤਾ ਪਾਇਆ ਜੀ ਅਸੀਂ IAS ਤੇ PCS ਦੀ ਜੋ ਬੱਚਾ ਤਿਆਰੀ ਕਰੂਗਾ ਤੇ ਉਹਦਾ ਸਾਰਾ ਖਰਚਾ ਅਸੀਂ ਕੋਚਿੰਗ ਦਾ ਜੋ ਵੀ ਹੋਊਗਾ ਉਹ ਪੰਚਾਇਤ ਵੱਲੋਂ ਕੀਤਾ ਜਾਊਗਾ ਜੀ। ਇਹ ਇਸ ਕਰਕੇ ਹੀ ਮੰਨ ਲਓ ਕਈ ਵਾਰੀ ਬੱਚਾ ਪੜ੍ਹਨਾ ਚਾਹੁੰਦਾ ਹੁੰਦਾ ਤੇ ਘਰ ਦੇ ਹਾਲਾਤ ਇੱਦਾਂ ਦੇ ਹੁੰਦੇ ਆ ਤੇ ਉਨੀ ਕੋਚਿੰਗ 'ਤੇ ਖਰਚਾ ਨਹੀਂ ਕਰ ਸਕਦੇ, ਇਸ ਕਰਕੇ ਵੀ ਉਹ ਬੱਚੇ ਦੀ ਪੜ੍ਹਾਈ ਉੱਥੇ ਹੀ ਰੁਕ ਜਾਂਦੀ ਹੈ। ਤੇ ਮਨ ਦੇ ਵਿੱਚ ਆਇਆ ਕਿ ਵੀ ਜਿਹੜਾ ਬੱਚਾ ਪੜ੍ਹਨਾ ਚਾਹੁੰਦਾ ਤਾਂ ਉਹ ਅੱਗੇ ਜਾ ਕੇ ਇੱਕ ਤਾਂ ਸਾਡੇ ਪਿੰਡ ਦਾ ਨਾਂ ਰੋਸ਼ਨ ਹੋਊਗਾ ਜੀ, ਜੇ ਕੱਲ੍ਹ ਨੂੰ IAS ਜਾਂ PCS ਬੱਚਾ ਬਣ ਕੇ ਕੁਰਸੀ 'ਤੇ ਬਹਿੰਦਾ ਜੀ। ਇਸ ਕਰਕੇ ਇਹ ਉਪਰਾਲਾ ਕਰਿਆ ਜੀ ਅਸੀਂ। ਹੋਰ ਜਿਵੇਂ ਲਾਇਬ੍ਰੇਰੀ ਖੋਲ੍ਹਣੀ ਹੈ ਜੀ ਪਿੰਡ ਦੇ ਵਿੱਚ, ਅਤੇ ਵੱਡੀ ਆਪਣੇ ਸਟੇਡੀਅਮ ਬਣ ਰਿਹਾ ਜੀ ਗਰਾਊਂਡ ਦਾ, ਉਹਦਾ ਕੰਮ ਤਿਆਰ ਚੱਲ ਰਿਹਾ ਜੀ, ਅਤੇ ਇੱਕ ਆਪਣਾ ਪਾਰਕ ਬਣ ਰਹੀ ਹੈ ਜੀ ਪਿੱਛੇ, ਡਿਸਪੈਂਸਰੀ ਬਣ ਰਹੀ ਹੈ ਜੀ। ਇਹ ਸਾਰੇ ਕੰਮ ਪੂਰੇ ਕਰ।
ਮੇਰਾ ਨਾਮ ਸੁਖਦੀਪ ਕੌਰ ਹੈ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਮੈਂ ਵੀ ਪੜ੍ਹਨਾ ਚਾਹੁੰਦੀ ਸੀ IPS। ਮੇਰੇ ਤਾਂ ਫਾਈਨੈਂਸ਼ੀਅਲੀ ਸਾਡੇ ਘਰ ਦੀ ਜਿਹੜੀ ਉਹ ਸੀ ਸਿਚੁਏਸ਼ਨ, ਉਹ ਠੀਕ ਨਹੀਂ ਸੀਗੀ। ਪੇਰੈਂਟਸ ਇੰਨਾ ਪੈਸਾ ਲਾ ਨਹੀਂ ਸੀ ਸਕਦੇ, ਇਸ ਲਈ ਮੈਂ ਸੋਚਿਆ ਸੀ ਵੀ ਚੱਲ ਛੱਡ ਦਿੰਦੀ ਹਾਂ। ਪਰ ਹੁਣ ਸਾਡੀ ਪੰਚਾਇਤ ਆ, ਜਿਹੜੇ ਸਾਡੇ ਸਰਪੰਚ ਸਾਹਿਬ, ਉਹ ਇਹ ਸਭ ਕਰਵਾਉਣ ਲੱਗੇ ਨੇ ਅਤੇ ਉਹਨਾਂ ਨੇ ਉਪਰਾਲਾ ਕੀਤਾ ਹੈ। ਇਸ ਲਈ ਮੈਂ ਮਤਲਬ ਅੱਗੇ ਕਰਨਾ ਚਾਹੁੰਦੀ ਹਾਂ ਵੀ ਮੈਂ ਵੀ ਕੁਛ ਬਣ ਸਕਾਂ। ਅਤੇ ਮੈਂ ਹੋਰਨਾਂ ਕੁੜੀਆਂ ਨੂੰ ਵੀ ਇਹੀ ਕਹਿਣਾ ਚਾਹੂੰਗੀ ਵੀ ਜੇ ਕਿਤੇ ਮਤਲਬ ਇਹੋ ਜਿਹਾ ਕੁਛ ਕਰਾਉਂਦੇ ਨੇ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਜਾਂ ਹੋਰ ਕੋਈ ਇੱਦਾਂ ਦੀ ਤੁਹਾਨੂੰ ਮਿਲਦੀ ਆ, ਤਾਂ ਤੁਹਾਨੂੰ ਕਰਨਾ ਚਾਹੀਦਾ, ਮਤਲਬ ਬਣਨਾ ਚਾਹੀਦਾ IPS। ਕਦੇ ਵੀ ਇਹੋ ਜਿਹਾ ਮੌਕਾ ਗਵਾਉਣਾ ਨਹੀਂ ਚਾਹੀਦਾ। ਵਧੀਆ ਹੀ ਸੋਚਦੇ ਹਾਂ ਵੀ ਵਧੀਆ ਕੀਤਾ, ਇਹਦੇ ਨਾਲ ਕਈ ਕੁੜੀਆਂ ਦੇ ਭਵਿੱਖ ਬਣ ਜਾਂਦੇ ਨੇ, ਅੱਗੇ ਜਾ ਕੇ ਉਹਨਾਂ ਨੂੰ ਕਿਸੇ ਉਹ 'ਚ ਪ੍ਰੋਬਲਮ ਨਹੀਂ ਆਉਂਦੀ।
ਮੈਂ ਪਹਿਲਾਂ ਤਾਂ ਬਾਹਰ ਜਾਣਾ ਚਾਹੁੰਦੀ ਸੀ, ਫਿਰ ਉਹ ਤੋਂ ਬਾਅਦ ਮੈਂ ਪੇਰੈਂਟਸ ਕੋਲ ਇੰਨੇ ਪੈਸੇ ਹੈ ਨਹੀਂ ਸੀ ਵੀ ਉਹ ਲਾ ਸਕਣ, ਇਸ ਲਈ ਮੈਂ ਸੋਚਿਆ ਵੀ ਇੱਧਰ ਰਹਿ ਕੇ ਹੀ ਕੁਛ ਕਰ ਲੈਂਦੇ ਹਾਂ, ਕੁਛ ਵਧੀਆ ਸੋਚ ਲੈਂਦੇ ਹਾਂ। ਫਿਰ ਸੋਸ਼ਲ ਮੀਡੀਆ 'ਤੇ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ, ਮੈਂ ਵੀ ਸੋਚਿਆ ਵੀ ਜਦੋਂ ਹੋਰ ਕੁੜੀਆਂ ਬਣ ਸਕਦੀਆਂ ਨੇ ਤਾਂ ਮੈਂ ਵੀ ਬਣ ਸਕਦੀ।